ਰਾਤੀ ਸਾਨੂੰ 2:45 ਵਜੇ ਵੀ ਫੋਨ ਆਇਆ, ਅਸੀਂ ਉੱਥੇ ਜਾ ਕੇ ਗੱਡੀ ਠੀਕ ਕੀਤੀ ਹੈ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਸਾਨੂੰ ਇਹ ਨਹੀਂ ਵੀ ਸਾਨੂੰ ਕੋਈ ਰਾਤੀ ਸਾਨੂੰ ਉੱਠ ਕੇ ਕੋਈ ਕਹਿ ਰਿਹਾ ਵੀ 2 ਵਜੇ ਕੋਈ, ਕਿਉਂਕਿ ਹੁੰਦਾ ਵੀ 24 ਘੰਟੇ ਦੀ ਅਸੀਂ ਸੇਵਾ ਰੱਖੀ ਹੈ ਜੀ। ਜਦੋਂ ਅਸੀਂ 3 ਸਾਲ ਪਹਿਲੇ ਇਹ ਉਪਰਾਲਾ ਸ਼ੁਰੂ ਕੀਤਾ ਸੀ ਤੇ ਅਸੀਂ 5 ਬੰਦੇ ਸੀ, ਤੇ ਜਦੋਂ 3 ਸਾਲ ਬਾਅਦ ਅਸੀਂ ਇਹ ਉਪਰਾਲਾ ਕੀਤਾ ਤੇ ਹੁਣ ਅਸੀਂ 21 ਤੋਂ 22 ਮੈਂਬਰ ਹਾਂ, ਕਿਉਂਕਿ ਇੱਕ ਬੰਦਾ 24 ਘੰਟੇ ਡਿਊਟੀ ਨਹੀਂ ਦੇ ਸਕਦਾ। ਅਸੀਂ ਪੰਜ ਪੰਜ ਬੰਦਿਆਂ ਦੀਆਂ ਟੀਮਾਂ ਲਾਤੀਆਂ ਨੇ, ਸਵੇਰੇ ਹੋਰ ਨੇ, ਸ਼ਾਮੀ ਹੋਰ ਹੈ, ਰਾਤੀ ਹੋਰ ਹੈ। ਇਹ ਪ੍ਰੋਪਰ ਟੀਮਾਂ ਦੇ ਨਾਲ ਚੱਲ ਰਿਹਾ, ਕਿਉਂਕਿ ਇੱਕ ਬੰਦੇ ਦਾ 24 ਘੰਟੇ ਕੋਈ ਐਡਾ ਵੱਡਾ ਉਪਰਾਲਾ ਨਹੀਂ ਹੈ। ਸਾਨੂੰ ਉਹ ਦੱਸ ਦਿੰਦੇ ਆ। ਹੁਣ ਜਿਹੜੀ ਚੀਜ਼ ਨਹੀਂ ਵੀ ਹੁੰਦੀ, ਵੈਸੇ ਤਾਂ ਕਈ ਬੰਦੇ ਜਿਹੜੇ ਹੁੰਦੇ ਆ ਵੀ ਸਾਡੀ ਬੈਲਟ ਟੁੱਟ ਗਈ, ਸਾਡਾ ਕੁਛ ਹੈ, ਜਿਹੜੀ ਚੀਜ਼ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ।
ਕਈਆਂ ਨੂੰ ਪਤਾ ਹੁੰਦਾ ਵੀ ਕੀ ਹੋ
ਅਸੀਂ ਉੱਥੇ ਪਹੁੰਚਦੇ ਆ, ਸਾਡੇ ਚੋਂ ਅਸੀਂ ਜਿਹੜੇ ਵਲੰਟੀਅਰ ਹੁੰਦੇ ਆ, ਇੱਕ ਬੰਦਾ ਜਾ ਕੇ ਸਮਾਨ ਲੈ ਆਉਂਦਾ, ਬਾਕੀ ਗੱਡੀ ਠੀਕ ਕਰਨ ਲੱਗ ਜਾਂਦੇ।
ਗੱਡੀ ਠੀਕ ਕਰਦੇ।
ਹਾਂਜੀ। ਲੰਗਰ ਜਿਹੜੇ ਲਾਣੇ ਚਾਹੀਦੇ ਆ, ਲੰਗਰ ਹਮੇਸ਼ਾ ਵੱਖੋ ਵੱਖੋ ਤਰੀਕੇ ਦੇ ਲਾਣੇ ਚਾਹੀਦੇ ਆ। ਜ਼ਰੂਰੀ ਨਹੀਂ ਵੀ ਆਪਾਂ ਇਹੀ ਲਾਇਆ। ਲੰਗਰ ਤੁਸੀਂ ਲਾਓ ਬੱਚਿਆਂ ਦੀ ਪੜ੍ਹਾਈ ਦਾ, ਕਿਸੇ ਨੂੰ ਟੈਕਨੀਕ, ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਉਸ ਚੀਜ਼ ਦਾ, ਕਿਸੇ ਨੂੰ ਦਵਾਈਆਂ ਲੈ ਕੇ ਦਿਓ, ਲੰਗਰ ਉਸ ਚੀਜ਼ ਦੇ ਲਾਓ।
ਸਤਿ ਸ਼੍ਰੀ ਅਕਾਲ, Ludhiana Live ਤੁਸੀਂ ਦੇਖ ਰਹੇ ਹੋ। ਤੁਹਾਨੂੰ ਸਭ ਨੂੰ ਪਤਾ ਹੈ ਕਿ ਸ਼ਹੀਦੀ ਸਪਤਾਹ ਚੱਲ ਰਿਹਾ ਹੈ। ਦਸ਼ਮੇਸ਼ ਪਿਤਾ ਦੇ ਸਾਰਾ ਪਰਿਵਾਰ ਇਸ ਮਹੀਨੇ ਵਿੱਚ ਉਹਨਾਂ ਨੇ ਪੰਥ ਤੋਂ ਵਾਰ ਦਿੱਤਾ ਸੀ, ਸਿੱਖ ਕੌਮ ਤੋਂ ਕਹਿ ਲਈਏ ਜਾਂ ਪੂਰੇ ਕੌਮ ਤੋਂ, ਭਾਰਤ ਵਰਸ਼ ਤੋਂ ਉਹਨਾਂ ਨੇ ਵਾਰ ਦਿੱਤਾ ਸੀਗਾ। ਅੱਜ ਦੇ ਦਿਨਾਂ ਦੇ ਵਿੱਚ ਬਹੁਤ ਸੰਗਤਾਂ ਵੱਲੋਂ ਵੱਖਰੇ ਵੱਖਰੇ ਤੌਰ ਤੇ ਲੰਗਰ ਲਗਾਏ ਜਾਂਦੇ ਨੇ। ਕਈ ਥਾਵਾਂ ਤੇ ਚਾਹ ਪ੍ਰਸ਼ਾਦੇ ਦਾ ਜਿਸ ਜਿਸ ਦੀ ਜੋ ਸ਼ਰਧਾ, ਉਹ ਲੰਗਰ ਲਗਾਇਆ ਜਾਂਦਾ। ਪਰ ਜੇ ਅਨੋਖਾ ਲੰਗਰ ਤੁਹਾਨੂੰ ਦਿਖਾਉਂਦੇ ਆ, ਨੌਜਵਾਨਾਂ ਦੀ ਪਹਿਲ ਕਦਮੀ ਹੈ, ਉਹਨਾਂ ਨੇ ਲੰਗਰ ਲਗਾਇਆ ਹੈ ਕਿ ਜਿਹੜੇ ਵੀ ਲੋਕ, ਜਿਹੜੀ ਵੀ ਸੰਗਤਾਂ ਫਤਿਹਗੜ੍ਹ ਸਾਹਿਬ ਨੂੰ ਜਾਂਦੀਆਂ ਨੇ, ਉਹਨਾਂ ਰਸਤੇ ਵਿੱਚ ਕੋਈ ਗੱਡੀ ਖਰਾਬ ਹੋ ਜਾਂਦੀ ਹੈ, ਕੋਈ ਟਰੈਕਟਰ ਦੀ ਪ੍ਰੋਬਲਮ ਆ ਜਾਂਦੀ ਹੈ, ਕੋਈ ਹੋਰ ਵੀ ਸਮੱਸਿਆ ਆ ਜਾਂਦੀ ਹੈ, ਉਹ ਰਾਤ ਨੂੰ 1 ਵਜੇ ਆਉਂਦੀ ਹੈ ਚਾਹੇ 3 ਵਜੇ ਆਉਂਦੀ ਹੈ, ਉਹਨਾਂ ਨੂੰ ਠੀਕ ਕਰਨ ਲਈ ਇਹ ਵੀਰ ਜਿਹੜੇ ਦੋਸਤ ਨੇ ਆਪਸ ਵਿੱਚ ਇਕੱਠੇ ਹੋ ਕੇ ਉਪਰਾਲਾ ਕਰ ਰਹੇ ਨੇ। ਪਹਿਲਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ Ludhiana Live ਟੀਮ ਦਾ ਮੇਰੇ ਵੱਲੋਂ ਤੇ ਹਰਮਨ ਮੋਟਰ ਵੱਲੋਂ ਤੇ ਮਿਸ਼ਨ ਸੇਵਾ ਜਥਾ ਦੁੱਗਰੀ ਦੀ ਸਮੁੱਚੀ ਸੰਗਤ ਵੱਲੋਂ ਸਾਰਿਆਂ ਦਾ ਧੰਨਵਾਦ। ਅਸੀਂ ਉਪਰਾਲਾ ਕੀਤਾ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ, ਕਿਸੇ ਵੀ ਵੀਰ ਦੀ ਕੋਈ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ ਸੰਗਤਾਂ ਦੀ ਖੁਦਾ ਨਾ ਖਾਸਤਾ ਕਿਸੇ ਵੀ ਵੀਰ ਦੀ ਗੱਡੀ ਖਰਾਬ ਹੁੰਦੀ ਹੈ ਤਾਂ ਬਿਲਕੁਲ ਹਰਮਨ ਮੋਟਰ ਦੇ ਵੱਲੋਂ ਬਿਲਕੁਲ ਫ੍ਰੀ ਆਫ ਕਾਸਟ ਠੀਕ ਕੀਤੀ ਜਾਊ।
ਇਹ ਕਿਵੇਂ ਆਇਆ ਦਿਮਾਗ ਦੇ ਵਿੱਚ? ਕਿਉਂਕਿ ਲੰਗਰ ਹਰ ਤਰ੍ਹਾਂ ਦੇ ਲੱਗਦੇ ਨੇ, ਲੰਗਰ ਸੰਗਤਾਂ ਆਪਦੇ ਸਹਿਯੋਗ ਦੇ ਨਾਲ ਲੰਗਰ ਲਗਾਉਂਦੀਆਂ ਨੇ। ਤੁਹਾਡੇ ਕਿਵੇਂ ਦਿਮਾਗ ਦੇ ਵਿੱਚ ਇਹ ਗੱਲ ਆਈ?
ਭਾਜੀ, ਦਿਮਾਗ 'ਚ ਨਹੀਂ, ਅਸੀਂ 3 ਸਾਲ ਪਹਿਲੇ ਇਸ ਚੀਜ਼ ਦਾ ਉਪਰਾਲਾ ਕੀਤਾ ਸੀ। ਤੁਹਾਡੇ ਵਰਗੇ ਮੀਡੀਆ ਭਾਈਚਾਰੇ ਦਾ ਬਹੁਤ ਵੱਡਾ ਯੋਗਦਾਨ ਮਿਲਿਆ ਸਾਨੂੰ। ਸੰਗਤਾਂ ਦੇ ਬਹੁਤ ਫੋਨ ਵੀ ਆਏ ਵੀ ਸਾਡੀ ਗੱਡੀ ਖਰਾਬ ਹੋ ਰਹੀ ਹੈ ਜਾਂ ਕੁਛ। ਸਾਨੂੰ ਜਿੰਨੇ ਫੋਨ ਆ ਰਹੇ ਆ ਜਾਂ ਜਿੰਨਾ ਸੰਗਤਾਂ ਦੀਆਂ ਗੱਡੀਆਂ ਖਰਾਬ ਹੋ ਰਹੀਆਂ ਜਾਂ ਕੁਝ ਫੋਨ ਆ ਰਿਹਾ ਔਰ ਸਾਨੂੰ ਉਨੀ ਖੁਸ਼ੀ ਹੋ ਰਹੀ ਹੈ ਵੀ ਤੁਹਾਡੇ ਵਰਗੇ ਮੀਡੀਆ ਭਾਈਚਾਰੇ ਨੇ ਸਾਡੀ ਗੱਲ ਚੁੱਕੀ ਤੇ ਬਹੁਤ ਵੱਡਾ ਯੋਗਦਾਨ ਸਾਨੂੰ ਮਿਲ ਰਿਹਾ।
ਕਿਵੇਂ ਲੱਗਦਾ ਹੁਣ ਜਦੋਂ ਤੁਸੀਂ ਸੇਵਾ ਕਰਦੇ ਹੋ, ਕਈ ਵਾਰੀ ਰਾਤ ਨੂੰ ਦੇਰ ਦੇਰ ਰਾਤ ਵੀ ਫੋਨ ਤੁਹਾਨੂੰ ਆਉਂਦੇ ਹੋਣਗੇ, ਕਿਵੇਂ ਲੱਗਦਾ ਉਹ ਜਦੋਂ ਫੋਨ ਆਉਂਦਾ?
ਸਾਨੂੰ ਕਿਵੇਂ ਲੱਗਣ ਨਾ, ਅਸੀਂ ਅੱਜ ਤੱਕ ਕਦੀ ਇਹ ਗੱਲ ਸੋਚੀ ਆ ਵੀ ਰਾਤੀ ਸਾਨੂੰ 2:45 ਵਜੇ ਵੀ ਫੋਨ ਆਇਆ, ਅਸੀਂ ਉੱਥੇ ਜਾ ਕੇ ਗੱਡੀ ਠੀਕ ਕੀਤੀ ਹੈ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਸਾਨੂੰ ਇਹ ਨਹੀਂ ਵੀ ਸਾਨੂੰ ਕੋਈ ਰਾਤੀ ਸਾਨੂੰ ਉੱਠ ਕੇ ਕੋਈ ਕਹਿ ਰਿਹਾ ਵੀ 2 ਵਜੇ ਕਈ, ਕਿਉਂਕਿ ਹੁੰਦਾ ਵੀ 24 ਘੰਟੇ ਦੀ ਅਸੀਂ ਸੇਵਾ ਰੱਖੀ ਹੈ। ਹੁੰਦਾ ਸੰਗਤ ਨੂੰ ਵੀ 24 ਘੰਟੇ ਦੇ ਵਿੱਚ ਜੇ ਅਸੀਂ ਸੋਚੀਏ ਵੀ ਲੋਕਾਂ ਨੂੰ ਫੋਨ ਕਰਾਂਗੇ ਜਾਂ ਕੁਛ, ਸਾਨੂੰ ਸਾਡੇ ਫੋਨ 24 ਘੰਟੇ ਔਨ ਰਹਿੰਦੇ ਆ। ਸਾਨੂੰ ਕੋਈ ਫੋਨ ਕਰਦਾ, ਅਸੀਂ ਉਸੇ ਟਾਈਮ ਅੱਧੇ ਪੌਣੇ ਘੰਟੇ ਦੇ ਬਾਅਦ, ਕਿਉਂਕਿ ਜੇ Ludhiana ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਸਾਨੂੰ ਪਹੁੰਚਣ ਨੂੰ ਵੀ ਟਾਈਮ ਲੱਗੂਗਾ, ਸਮਾਨ ਕੱਢਣ ਨੂੰ ਵੀ ਟਾਈਮ ਲੱਗੂਗਾ, ਫਿਰ ਜਿਹੜੀ ਚੀਜ਼ ਕੋਈ ਖਰਾਬ ਹੁੰਦੀ ਹੈ ਉਹ ਦੁਕਾਨਦਾਰ ਨੂੰ ਵੀ ਉਠਾਉਣ ਨੂੰ ਵੀ ਟਾਈਮ ਲੱਗੂਗਾ, ਕਿਉਂਕਿ ਦੁਕਾਨਦਾਰ 24 ਘੰਟੇ ਤਾਂ ਉੱਥੇ ਦੁਕਾਨ ਤੇ ਬੈਠਾ ਨਹੀਂ, ਦੁਕਾਨਦਾਰ ਨੂੰ ਫੋਨ ਕਰਨਾ ਪੈਂਦਾ ਵੀ ਭਾਜੀ ਆਹ ਚੀਜ਼ ਖਰਾਬ ਹੋਈ ਹੈ। ਔਰ ਦੁਕਾਨਦਾਰ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਸਾਨੂੰ ਕਹਿੰਦਾ ਵੀ ਤੁਸੀਂ 24 ਘੰਟੇ ਸਾਡੇ ਨਾਲ ਤੁਸੀਂ ਸਹਿਯੋਗ ਦਿਓ, ਔਰ ਉਹ ਸਾਨੂੰ ਪੂਰਾ ਸਮਾਨ ਵੀ ਦਿੰਦਾ।
ਕਿੰਨੇ ਸੇਵਾਦਾਰ ਵੀ ਸਹਿਯੋਗ ਕਰ ਰਹੇ ਨੇ, ਕਿੰਨੇ ਬੰਦਿਆਂ ਦੀ ਟੀਮ ਆ ਤੁਹਾਡੀ?
ਵੀਰ ਜੀ, ਜਦੋਂ ਅਸੀਂ 3 ਸਾਲ ਪਹਿਲੇ ਇਹ ਉਪਰਾਲਾ ਸ਼ੁਰੂ ਕੀਤਾ ਸੀ ਤੇ ਅਸੀਂ 5 ਬੰਦੇ ਸੀ, ਤੇ ਜਦੋਂ 3 ਸਾਲ ਬਾਅਦ ਅਸੀਂ ਇਹ ਉਪਰਾਲਾ ਕੀਤਾ ਤੇ ਹੁਣ ਅਸੀਂ 21 ਤੋਂ 22 ਮੈਂਬਰ ਹਾਂ, ਕਿਉਂਕਿ ਇੱਕ ਬੰਦਾ 24 ਘੰਟੇ ਡਿਊਟੀ ਨਹੀਂ ਦੇ ਸਕਦਾ। 24 ਅਸੀਂ ਪੰਜ ਪੰਜ ਬੰਦਿਆਂ ਦੀਆਂ ਟੀਮਾਂ ਲਾਤੀਆਂ ਨੇ, ਸਵੇਰੇ ਹੋਰ ਨੇ, ਸ਼ਾਮੀ ਹੋਰ ਆ, ਰਾਤੀ ਹੋਰ ਆ। ਇਹ ਪ੍ਰੋਪਰ ਟੀਮਾਂ ਦੇ ਨਾਲ ਚੱਲ ਰਿਹਾ, ਕਿਉਂਕਿ ਇੱਕ ਬੰਦੇ ਦਾ 24 ਘੰਟੇ ਕੋਈ ਐਡਾ ਵੱਡਾ ਉਪਰਾਲਾ ਨਹੀਂ ਹੈ।
ਇਹ ਜਿਹੜੀ ਹੈਗੀ ਹੈ, ਤੁਸੀਂ ਪ੍ਰੋਫੈਸ਼ਨਲ ਟ੍ਰੇਨਡ ਹੋ ਜਾਂ ਕੋਈ ਪ੍ਰੋਫੈਸ਼ਨਲ ਟ੍ਰੇਨਡ ਮਿਸਤਰੀ ਲੈ ਕੇ ਜਾਂਦੇ ਹੋ?
ਵੀਰ ਜੀ, ਅਸੀਂ ਪ੍ਰੋਫੈਸ਼ਨਲ ਟ੍ਰੇਨਡ ਆ, ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ। ਮੇਰਾ ਵੱਡਾ ਬ੍ਰਦਰ, ਰੀਅਲ ਬ੍ਰਦਰ ਹੈ ਹਰਮਨ, ਜਿਹਦੇ ਨਾਲ ਸਾਡੇ ਕੋਲੇ ਪ੍ਰੋਪਰ ਕਾਰੀਗਰ ਨੇ, ਜਿਹਦੇ ਨਾਲ ਅਸੀਂ ਪ੍ਰੋਪਰ ਸਾਡੇ ਕੋਲ ਟੀਮ ਹੈ। ਅਸੀਂ ਕੋਈ ਐ ਨਹੀਂ ਵੀ ਕੋਈ, ਸਾਡੇ ਕੋਲ ਪ੍ਰੋਪਰ ਸਾਰਾ ਸਿਸਟਮ ਹੈ।
ਕਈ ਇਸ ਤਰ੍ਹਾਂ ਦੇ ਕੇਸ ਵੀ ਆਉਂਦੇ ਹੋਣਗੇ ਜਿਹੜੇ ਸਭਾ ਤੇ ਨਹੀਂ ਜਾਂਦੇ ਹੋਣੇ, ਉਹਨਾਂ ਨੇ ਫੋਨ ਕਰ ਦਿੱਤਾ ਹੋਣਾ ਵੀ ਸਾਡੀ ਗੱਡੀ ਖਰਾਬ ਹੋ ਗਈ।
ਵੀਰ ਜੀ, ਕੋਈ ਐਸੇ ਲੋਕ ਵੀ ਆਉਂਦੇ ਆ ਜਿਹੜੇ ਸਪੈਸ਼ਲ, ਜਿਨ੍ਹਾਂ ਦੀਆਂ ਘਰੋਂ ਹੀ ਗੱਡੀਆਂ ਖਰਾਬ ਹੁੰਦੀਆਂ, ਜਿਨ੍ਹਾਂ ਦੇ ਘਰੋਂ ਹੀ ਕਲੱਚ ਪਲੇਟਾਂ ਪੈਣੀਆਂ ਹੁੰਦੀਆਂ ਜਾਂ ਘਰੋਂ ਹੀ ਇੰਜਣ ਖਰਾਬ ਹੁੰਦਾ, ਉਹ ਸਾਨੂੰ ਫੋਨ ਕਰ ਦਿੰਦੇ ਆ, ਭਾਜੀ ਅਸੀਂ ਇਸ ਰੋਡ ਤੇ ਖੜੇ ਆ, ਸਾਡੀ ਆ ਗੱਡੀ ਖਰਾਬ ਹੋ ਗਈ। ਠੀਕ ਆ, ਅਸੀਂ ਜਾ ਕੇ ਵੇਖਦੇ ਆ। ਹੁਣ ਅਸੀਂ ਜਿਹੜਾ ਟੈਕਨੀਕਲ ਪ੍ਰੋਬਲਮ ਨੂੰ ਅਸੀਂ ਠੀਕ ਕਰਨ ਦੇ ਹੱਕਦਾਰ ਆ। ਹੁਣ ਕਿਸੇ ਦੇ ਇੰਜਣ ਖਰਾਬ ਹੋ ਗਿਆ, ਕਿਸੇ ਦਾ ਕੁਝ ਖਰਾਬ ਹੋ ਗਿਆ, ਅਸੀਂ ਉਹ ਚੀਜ਼ ਥੋੜ੍ਹਾ ਠੀਕ ਕਰਕੇ ਦੇਵਾਂਗੇ। ਅਸੀਂ ਟੈਕਨੀਕਲ ਪ੍ਰੋਬਲਮ, ਕਿਸੇ ਦੀ ਬੈਲਟ ਟੁੱਟ ਜਾਂਦੀ ਹੈ, ਕਿਸੇ ਦੀ ਬੈਟਰੀ ਦਾ ਫਿਊਜ਼ ਉੱਡ ਗਿਆ, ਕਿਸੇ ਦਾ ਕੁਝ ਟੈਕਨੀਕਲ ਪ੍ਰੋਬਲਮ ਅਸੀਂ ਹਮੇਸ਼ਾ ਫ੍ਰੀ ਆਫ ਕੋਸਟ ਦੇਣ ਨੂੰ ਤਿਆਰ ਆ, 21 ਤੋਂ 28 ਤਰੀਕ ਤੱਕ।
21 ਤੋਂ 28 ਤਰੀਕ ਤੱਕ ਇਹ ਜਿਹੜਾ ਲੰਗਰ ਹੀ ਕਹਿ ਲਈਏ, ਇੱਕ ਤਰ੍ਹਾਂ ਦਾ ਲੰਗਰ ਹੈ।
ਹਾਂਜੀ, ਬਿਲਕੁਲ, ਇਹ ਲੰਗਰ ਵੀ ਹੈ, ਕਿਉਂਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰ ਪੁੱਤ ਵਾਰੇ, ਉਸ ਤੋਂ ਬਾਅਦ ਪੰਜਵੀਂ ਮਾਂ ਵਾਰੀ, ਸਾਰਾ ਪਰਿਵਾਰ ਵਾਰਿਆ, ਸਰਬੰਸ ਵਾਰਤਾ, ਤੇ ਅਸੀਂ ਉਹਨਾਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਨਹੀਂ ਕਰ ਸਕਦੇ?
ਪੰਜਵੀਂ ਮਾਂ ਵਾਰੀ,
ਫਿਰ ਤਾਂ ਸਾਡਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ 20 ਰੁਪਏ ਦਾ ਲੰਗਰ ਲਾਇਆ, ਜਿਹੜਾ ਅੱਜ ਤੱਕ ਅਸੀਂ ਵਿਆਜ ਹੀ ਖਾ ਰਹੇ ਹਾਂ, ਹਜੇ ਤਾਂ ਮੂਲ ਤਾਂ ਦਿੱਤਾ ਹੀ ਨਹੀਂਗਾ।
ਤੇ ਵਿਆਜ ਦਾ ਹੀ ਇਹ ਲੰਗਰ ਖਾ ਰਹੇ ਆ। ਹਾਂਜੀ।
ਜਦੋਂ ਤੁਸੀਂ ਸਾਰੇ ਇਕੱਠੇ ਹੋ ਕੇ ਜਦੋਂ ਇਹ ਚੀਜ਼ ਉਪਰਾਲਾ ਸ਼ੁਰੂ ਕੀਤਾ ਤਾਂ ਲੋਕਾਂ ਦਾ ਜਿਹੜੇ ਤੁਹਾਨੂੰ ਲੋਕ ਮਿਲਦੇ ਨੇ ਰਸਤੇ ਰਾਤ ਨੂੰ, ਜੋ ਲੋਕ ਕਿਸੇ ਦੀ ਗੱਡੀ ਖਰਾਬ ਹੋ ਗਈ, ਉਹਨਾਂ ਦਾ ਤੁਹਾਨੂੰ ਕੀ ਹੱਲਾਸ਼ੇਰੀ ਹੁੰਦੀ ਹੈ ਫਿਰ?
ਵੀਰ ਜੀ, ਉਹ ਤਾਂ ਤੁਸੀਂ ਇਹ ਕਹੋ ਧੰਨਵਾਦ ਕਰਦਿਆਂ ਨਹੀਂ ਥੱਕਦੇ, ਕਿਉਂਕਿ ਜਿਹੜੇ ਬੰਦੇ ਨੂੰ ਰਾਤ ਜਿਹੜਾ ਪਰਿਵਾਰ ਦੇ ਨਾਲ ਹੋਊਗਾ, ਜਿਹੜਾ ਆਪਣੇ ਪ੍ਰੋਪਰ ਪਰਿਵਾਰ ਦੇ ਨਾਲ ਹੈ, ਜਦੋਂ ਉਹਦੇ ਕੋਲੇ ਪਤਾ ਲੱਗੂਗਾ ਵੀ ਮੇਰੀ ਹੁਣ ਗੱਡੀ ਠੀਕ ਹੋ ਜਾਣੀ ਹੈ, ਮੈਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਜਿਹਦੀ ਰਾਤ ਨੂੰ 2 ਵਜੇ ਗੱਡੀ ਖਰਾਬ ਹੋ ਗਈ, ਉਹ ਨਾ ਇੱਧਰ ਜੋਗਾ ਤੇ ਨਾ ਇੱਧਰ ਜੋਗਾ, ਉਹ ਨਾ ਘਰ ਜੋਗਾ ਤੇ ਨਾ ਉੱਧਰ ਰਸਤੇ ਵਿੱਚ ਰਹੂਗਾ। ਜਿਹਨੂੰ 2 ਵਜੇ ਜਾ ਕੇ ਸਰਵਿਸ ਉਹ ਵੀ ਫ੍ਰੀ ਆਫ ਕੋਸਟ ਮਿਲੂਗੀ, ਉਹ ਤਾਂ ਬੰਦਾ ਧੰਨਵਾਦ ਕਰਦਾ ਨਹੀਂ ਥੱਕਦਾ। ਔਰ ਸਾਨੂੰ ਉਨੀ ਖੁਸ਼ੀ ਹੁੰਦੀ ਹੈ ਵੀ ਅਸੀਂ ਸੰਗਤਾਂ ਦੀ ਸੇਵਾ ਕਰ ਰਹੇ ਹਾਂ।
ਇਹ ਨੈਟਵਰਕ ਬਣਦਾ ਕਿਵੇਂ ਆ? ਮੰਨ ਲਓ ਕਿਸੇ ਦੀ ਗੱਡੀ ਖਰਾਬ ਹੋ ਗਈ, ਉਹ ਤੁਹਾਡੇ ਤੱਕ ਫਿਰ ਪਹੁੰਚ ਕਰਦਾ ਕਿਵੇਂ ਆ?
ਵੀਰ ਜੀ, ਅਸੀਂ ਪ੍ਰੋਪਰ ਨੰਬਰ ਦਿੱਤੇ ਆ, ਸਾਡਾ ਤੁਸੀਂ ਨੰਬਰ ਨੋਟ ਕਰ ਸਕਦੇ ਹੋ, 9517661984 ਸਾਡਾ ਨੰਬਰ ਹੈ। ਹਰਮਨ ਵੀਰੇ ਦਾ ਨੰਬਰ ਹੈ 9646787816 ਸਾਡਾ ਨੰਬਰ ਹੈ। ਤੁਸੀਂ ਐਨੀ ਟਾਈਮ ਸਾਨੂੰ ਕਾਲ ਕਰੋ, ਇਹ 24 ਘੰਟੇ ਦੀ ਬਿਲਕੁਲ ਫ੍ਰੀ ਆਫ ਕੋਸਟ ਸਰਵਿਸ ਹੈ।
ਤੁਹਾਨੂੰ ਕਾਲ ਕਰਦੇ ਆ, ਤੁਸੀਂ ਨਾਲ ਪਹੁੰਚਦੇ ਹੋ, ਜੇ ਕੋਈ ਸਮਾਨ ਦੀ ਕਮੀ ਹੁੰਦੀ ਹੈ ਫਿਰ ਉੱਥੇ ਰੁਕ ਕੇ ਸਮਾਨ ਤੁਸੀਂ ਲੈ ਕੇ ਜਾਂਦੇ ਹੋ।
ਵੀਰ ਜੀ, ਸਾਨੂੰ ਉਹ ਦੱਸ ਦਿੰਦੇ ਆ, ਹੁਣ ਜਿਹੜੀ ਚੀਜ਼ ਨਹੀਂ ਵੀ ਹੁੰਦੀ, ਵੈਸੇ ਤਾਂ ਕਈ ਬੰਦੇ ਜਿਹੜੇ ਹੁੰਦੇ ਆ ਵੀ ਸਾਡੀ ਬੈਲਟ ਟੁੱਟ ਗਈ, ਸਾਡਾ ਕੁਛ ਹੈ, ਜਿਹੜੀ ਚੀਜ਼ ਕੋਈ ਕਈਆਂ ਨੂੰ ਨਹੀਂ ਵੀ ਪਤਾ ਹੁੰਦਾ, ਅਸੀਂ ਉੱਥੇ ਪਹੁੰਚਦੇ ਆ, ਸਾਡੇ ਚੋਂ ਅਸੀਂ ਜਿਹੜੇ ਵਲੰਟੀਅਰ ਹੁੰਦੇ ਆ, ਇੱਕ ਬੰਦਾ ਜਾ ਕੇ ਸਮਾਨ ਲੈ ਆਉਂਦਾ, ਬਾਕੀ ਗੱਡੀ ਠੀਕ ਕਰਨ ਲੱਗ ਜਾਂਦੇ।
ਕਈਆਂ ਨੂੰ ਪਤਾ ਹੁੰਦਾ ਵੀ ਕੀ ਹੋ ਗਿਆ। ਹਾਂ, ਬਾਕੀ ਗੱਡੀ ਠੀਕ ਕਰਦੇ ਨੇ।
ਹਾਂਜੀ
ਤੇ ਇਹ 3 ਸਾਲ ਦਾ ਤੁਹਾਨੂੰ ਉਪਰਾਲਾ ਹੋ ਗਿਆ। ਤੁਸੀਂ ਪਹਿਲਾਂ ਆਪਾਂ ਗੱਲਾਂ ਕਰ ਰਹੇ ਸੀ, ਕੱਲ੍ਹ ਤੁਸੀਂ ਇੱਥੇ ਲੰਗਰ ਵੀ ਲਗਾਇਆ ਤੁਸੀਂ ਕਿਹਾ, ਤੇ ਜਦੋਂ ਇਹ ਲੰਗਰ ਲਗਾਇਆ ਤੇ ਨਾਲ ਦੇ ਨਾਲ ਹੋਰ ਵੀ ਇਹ ਵੀ ਨਾਲ ਕੰਮ ਚੱਲਦਾ ਰਿਹਾ ਜੇ ਕੋਈ ਗੱਡੀ ਖਰਾਬ ਹੋ ਗਈ ਜਾਂ ਕੋਈ ਹੋਰ?
ਵੀਰ ਜੀ, 21 ਤਰੀਕ ਤੋਂ ਲੈ ਕੇ 28 ਤਰੀਕ ਤੱਕ ਇਸੇ ਹੀ ਜਗ੍ਹਾ ਤੇ ਲੰਗਰ ਵੀ ਲੱਗਦਾ ਪਿਆ ਤੇ ਨਾਲ ਦੇ ਨਾਲ ਕੱਲ੍ਹ ਜਿਹੜਾ ਬਹੁਤ ਵੱਡੇ ਪੱਧਰ ਦੇ ਉੱਪਰ ਲੰਗਰ ਲਾਇਆ। ਤੇ ਨਾਲ ਇਹ ਨਹੀਂ ਵੀ ਗੱਡੀਆਂ ਜਿਹੜੀਆਂ ਸਾਨੂੰ ਕੱਲ੍ਹ ਵੀ ਖਰਾਬ, ਸਾਨੂੰ ਟੈਕਨੀਕਲ ਪ੍ਰੋਬਲਮ ਦੇ ਨਾਲ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਕਿਸੇ ਦਾ ਬਾਈਕ ਵੀ ਖਰਾਬ ਹੋ ਗਿਆ ਤੇ ਸਾਨੂੰ ਬਾਈਕ ਵਾਲੇ ਵੀਰ ਨੇ ਵੀ ਸਾਡੇ ਨਾਲ ਸੰਪਰਕ ਕੀਤਾ ਜਿਹੜੇ ਬਾਈਕ ਠੀਕ ਕਰਦੇ, ਕਿਉਂਕਿ ਅਸੀਂ ਤਾਂ ਕਾਰਾਂ ਠੀਕ ਕਰਨ ਵਾਲੇ ਬੰਦੇ ਆ। ਔਰ ਮਿਸਤਰੀ ਜਿਹੜਾ ਬਾਈਕ ਵਾਲਾ ਉਹਨੇ ਸਾਨੂੰ ਕਿਹਾ ਵੀ ਵੀਰੇ ਸਾਡਾ ਵੀ ਸਹਿਯੋਗ ਲਓ, ਅਸੀਂ ਉਹਦਾ ਵੀ ਨੰਬਰ ਟਾਈਪ ਰੱਖਿਆ ਹੋਇਆ, ਜੇ ਕਿਸੇ ਦਾ ਬਾਈਕ ਵੀ ਖਰਾਬ ਹੁੰਦਾ ਅਸੀਂ ਅੱਗੋਂ ਵੀਰ ਨੂੰ ਕਹਿ ਦਈਦਾ, ਉਹ ਵੀਰ ਜਾ ਕੇ ਮੌਕੇ ਤੇ ਠੀਕ ਕਰਕੇ ਆਉਂਦਾ।
ਅੰਦਾਜ਼ਨ ਇਸ ਸਭਾ ਦੇ ਦਿਨਾਂ 'ਚ ਜਾਂ ਪਿਛਲੇ 3 ਸਾਲ ਦੇ ਦੌਰਾਨ ਕਿੰਨੇ ਕੁ ਗੱਡੀਆਂ ਠੀਕ ਕਰ ਚੁੱਕੇ ਹੋ?
ਵੀਰ ਜੀ, ਇਸ ਸਭਾ ਦੇ ਵਿੱਚ ਤੁਹਾਡੇ ਮੀਡੀਆ ਭਾਈਚਾਰੇ ਨੇ ਬਹੁਤ ਵੱਡਾ ਯੋਗਦਾਨ ਦਿੱਤਾ, ਜਿਹਦੇ ਕਰਕੇ ਸਾਨੂੰ ਘੱਟੋ ਘੱਟ 15 ਤੋਂ 20 ਫੋਨ ਆ ਗਏ ਤੋ ਔਰ ਅਸੀਂ ਮੌਕੇ ਤੇ ਪਹੁੰਚ ਕੇ ਉਹਨਾਂ ਦਾ ਹੱਲ ਵੀ ਕੱਢਿਆ।
ਹੂੰ
ਹੁਣ ਕੱਲ੍ਹ ਸਾਨੂੰ ਜਦੋਂ ਅਸੀਂ ਇੱਥੇ ਲੰਗਰ ਲਾਇਆ ਸੀ, ਕੱਲ੍ਹ ਸਾਨੂੰ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਫੋਨ ਆਇਆ ਸੀ ਵੀ ਸਾਡੀ ਗੱਡੀ ਉੱਥੇ ਮੌਕੇ ਤੇ ਖਰਾਬ ਹੋ ਗਈ ਹੈ, ਔਰ ਉਹਨਾਂ ਨੂੰ ਅਸੀਂ ਦੱਸਿਆ ਵੀ ਕੀ ਚੀਜ਼ ਦਾ ਫਾਲਟ ਹੈ, ਕਿਉਂਕਿ ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਅਸੀਂ ਜਿਹੜੀ ਲੋਕੇਸ਼ਨ ਪਾਈ ਹੈ ਉਹ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹੇ ਨਹਿਰ ਤੱਕ ਪਾਈ ਹੈ। ਇੱਥੇ ਤੱਕ ਕੋਈ ਵੀ ਗੱਡੀ ਖਰਾਬ ਹੋਊਗੀ ਅਸੀਂ ਉੱਥੇ ਪਹੁੰਚ ਕਰਕੇ ਕਰਾਂਗੇ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਨੂੰ ਦੱਸਿਆ ਵੀ ਆਹ ਚੀਜ਼ ਖਰਾਬ ਹੈ, ਇੱਦਾਂ ਕਰੋ, ਉਹਨਾਂ ਦੀ ਗੱਡੀ ਠੀਕ ਹੋਈ ਵੀ ਹੈ।
ਹੂੰ ਫੋਨ ਤੇ ਹੈਲਪ ਹੋ ਗਈ।
ਹਾਂਜੀ, ਬਿਲਕੁਲ ਫੋਨ ਤੇ ਹੀ ਹੈਲਪ ਕੀਤੀ ਉਹਨਾਂ ਦੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕੋਈ ਇੱਕ ECM ਹੁੰਦਾ, ECM ਦੇ ਵਿੱਚ ਇੱਕ ਪੁਰਜਾ ਹੁੰਦਾ ਜਿਹਦੇ ਨਾਲ ਉਹ ਮਾੜਾ ਜਿਹਾ ਉਹਨਾਂ ਨੂੰ ਕਿਹਾ ਵੀ ਇਹਦਾ ਫਿਊਜ਼ ਉੱਡਿਆ, ਇਹਨੂੰ ਫਿਊਜ਼ ਠੀਕ ਕਰੋ, ਨਾਲ ਹੀ ਠੀਕ ਹੋ ਜਾਣਾ।
ਅੱਛਾ, ਤੇ ਵੀਰ ਜੀ, ਇਹ ਵੀ ਦੱਸੋ ਤੇ ਕਿ ਜਿਹੜੇ ਹੁਣ ਤੁਸੀਂ ਇਹ ਸਾਰਾ ਚੱਲ ਰਿਹਾ ਹੈਗਾ, ਇਹ ਇੱਕ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਯੋਗਦਾਨ ਆ ਤੁਹਾਡੇ ਵੱਲੋਂ, ਇਸ ਤਰ੍ਹਾਂ ਦਾ ਯੋਗਦਾਨ ਪਾਇਆ ਜਾ ਰਿਹਾ ਹੈਗਾ, ਕਈਆਂ ਨੂੰ ਕਿਸ ਤਰ੍ਹਾਂ ਯੋਗਦਾਨ ਪਾਇਆ ਜਾ ਰਿਹਾ ਹੈਗਾ। ਹੁਣ ਉਹਦੇ ਵਿੱਚੋਂ ਮੰਨ ਲਓ ਕੋਈ ਚੀਜ਼ 1000 1500 ਤੱਕ ਦੀ ਖਰਾਬ ਹੋ ਗਈ ਕਿਸੇ ਵਿਅਕਤੀ ਦੀ, ਉਹ ਬੰਦੇ ਕੋਲੇ ਉਸ ਟਾਈਮ ਪੈਸੇ ਨਹੀਂ ਹਨ ਜਾਂ ਕੋਈ ਪ੍ਰੋਬਲਮ ਆ ਗਈ, ਉੱਥੇ ਫਿਰ ਕੀ ਬਣਦਾ ਗਾ?
ਵੀਰ ਜੀ, 5-700 ਹਜ਼ਾਰ ਤੱਕ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ, ਠੀਕ ਹੈ। ਜੇ ਕਿਸੇ ਵੀਰ ਦੀ ਗੱਡੀ ਜ਼ਿਆਦਾ ਹੀ ਪ੍ਰੋਬਲਮ ਹੈ ਤੇ ਫਿਰ ਉਹ ਵੀਰ ਉੱਥੇ ਉਹ ਸੋਚ ਸਕਦਾ, ਕਿਉਂਕਿ ਜਿੰਨੇ ਯੋਗ ਅਸੀਂ ਹਾਂ, ਅਸੀਂ ਬਿਲਕੁਲ ਸਰਵਿਸ ਮਕੈਨੀਕਲ ਚੀਜ਼ ਦੀ ਕੋਈ ਵੀ ਸਰਵਿਸ ਆ, ਅਸੀਂ ਉਸ ਚੀਜ਼ ਦਾ ਕੋਈ ਪੈਸਾ ਨਹੀਂ ਲਵਾਂਗੇ, ਅਸੀਂ ਠੀਕ ਕਰਨ ਦਾ ਕੋਈ ਪੈਸਾ ਨਹੀਂ ਲਵਾਂਗੇ। 5-700 ਤੱਕ ਜੇ ਕੋਈ ਪੁਰਜਾ ਵੀ ਪਊਗਾ, ਅਸੀਂ ਉਹ ਵੀ ਪਾ ਕੇ ਦੇਵਾਂਗੇ। ਤੇ ਜੇ ਕੋਈ ਵੱਡਾ ਹੀ ਪ੍ਰੋਬਲਮ ਹੈ, ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਜੇ ਕਿਸੇ ਦਾ ਇੰਜਣ ਹੀ ਖਰਾਬ ਹੋਇਆ ਤੇ ਉਹ ਥੋੜ੍ਹਾ ਅਸੀਂ ਕਰ ਸਕਦੇ।
ਕੋਈ ਸੁਨੇਹਾ ਸੰਗਤ ਉਹਨਾਂ ਨੂੰ ਦੇਣਾ ਚਾਹੋ, ਕਿਉਂਕਿ ਇਹ ਕਈ ਵਾਰ ਦੇਖਿਆ ਕਿ ਇੱਥੋਂ ਲੈ ਕੇ ਉਹ ਕਿਲੋਮੀਟਰ ਤੱਕ 7 ਲੰਗਰ ਲੱਗੇ ਹੁੰਦੇ ਨੇ, ਠੀਕ ਹੈ, ਬੰਦਾ ਇੱਕ ਲੰਗਰ ਤੇ ਦੂਜੇ ਤੇ ਮਤਲਬ ਕਿ 7 ਲੰਗਰ ਲੱਗੇ ਹੁੰਦੇ ਨੇ, ਕਿ ਤੁਹਾਨੂੰ ਲੱਗਦਾ ਨਹੀਂ ਕਿ ਆਪਾਂ ਨੂੰ ਕੁਝ ਹੋਰ ਤਰੀਕਿਆਂ ਵੱਲ ਲੰਗਰ ਹੋਰ ਵਧਾਉਣੇ ਚਾਹੀਦੇ ਨੇ, ਜਿਵੇਂ ਤੁਸੀਂ ਪਹਿਲ ਕੀਤੀ ਹੈ?
ਵੀਰ ਜੀ, ਮੈਂ ਬੇਨਤੀ ਕਰਨਾ ਚਾਹੁੰਦਾ, ਆਪਾਂ ਸਾਰੇ ਆਓ, ਸਾਰੇ ਰਲ ਕੇ ਇੱਕ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਜ਼ਰੂਰ ਚਰਨ ਪਾਓ ਤੇ ਸਾਹਿਬਜ਼ਾਦਿਆਂ ਨੂੰ ਸੱਚੀ ਸ਼ਰਧਾਂਜਲੀ ਉਹੀ ਹੋਊਗੀ। ਤੇ ਦੂਜੀ ਗੱਲ, ਲੰਗਰ ਜਿਹੜੇ ਲਾਣੇ ਚਾਹੀਦੇ ਆ, ਲੰਗਰ ਹਮੇਸ਼ਾ ਵੱਖੋ ਵੱਖੋ ਤਰੀਕੇ ਦੇ ਲਾਣੇ ਚਾਹੀਦੇ ਆ। ਜ਼ਰੂਰੀ ਨਹੀਂ ਵੀ ਆਪਾਂ ਇਹੀ ਲਾਇਆ। ਲੰਗਰ ਤੁਸੀਂ ਲਾਓ ਬੱਚਿਆਂ ਦੀ ਪੜ੍ਹਾਈ ਦਾ, ਕਿਸੇ ਨੂੰ ਟੈਕਨੀਕ, ਕਿਸੇ ਨੂੰ ਕੋਈ ਵੀ ਪ੍ਰੋਬਲਮ ਹੈ ਉਸ ਚੀਜ਼ ਦਾ, ਕਿਸੇ ਨੂੰ ਦਵਾਈਆਂ ਲੈ ਕੇ ਦਿਓ, ਲੰਗਰ ਉਸ ਚੀਜ਼ ਦੇ ਲਾਓ। ਹੁਣ ਅਸੀਂ ਪਿੱਛੇ ਕਰੋਨਾ ਕਾਲ ਆਇਆ, ਕਰੋਨਾ ਕਾਲ ਦੇ ਵਿੱਚ ਅਸੀਂ ਉਸ ਘਰਾਂ ਦੇ ਵਿੱਚ ਪਹੁੰਚ ਕੇ ਸੈਨੀਟਾਈਜ਼ ਕੀਤਾ ਜਿੱਥੇ ਪ੍ਰੋਪਰ ਕਰੋਨਾ ਹੋ ਗਿਆ ਸੀ, ਉਸ ਘਰਾਂ ਵਿੱਚ ਪਹੁੰਚ ਕੇ ਕਰੋਨਾ ਦਾ ਅਸੀਂ ਸੈਨੀਟਾਈਜ਼ ਕੀਤਾ। ਹੜ੍ਹ ਆਏ, ਹੜ੍ਹ ਲੋਹੀਆਂ ਖਾਸ ਪਹੁੰਚ ਕੇ ਜਿੱਥੇ 5-5 7-7 ਫੁੱਟ ਪਾਣੀ ਸੀ, ਅਸੀਂ ਉਸ ਘਰਾਂ ਵਿੱਚ ਪਹੁੰਚ ਕੇ ਸੰਗਤਾਂ ਦੀ ਹੈਲਪ ਕੀਤੀ। ਅਸੀਂ ਡਾਕਟਰ ਨਾਲ ਲੈ ਕੇ ਗਏ, ਕਿਉਂਕਿ ਜਦੋਂ ਹੜ੍ਹਾਂ ਤੋਂ ਬਾਅਦ ਜਦੋਂ ਡਾਕਟਰਾਂ ਦੀ ਟੀਮਾਂ, ਕਿਉਂਕਿ ਮੱਛਰ ਦੀ ਬਿਮਾਰੀ ਬਹੁਤ ਫੈਲਦੀ ਹੈ, ਕਾਫੀ ਬਿਮਾਰੀਆਂ ਉੱਥੇ ਫੈਲਦੀਆਂ, ਅਸੀਂ ਡਾਕਟਰ ਦੀ ਟੀਮਾਂ ਦੇ ਨਾਲ ਉਹਨਾਂ ਨੂੰ ਦਵਾਈਆਂ ਵੀ ਮੁਫਤ ਕਰਾਈਆਂ ਨੇ। ਅਸੀਂ ਇਹ ਨਹੀਂ ਵੀ ਅਸੀਂ ਅੱਜ ਹੀ ਸੇਵਾ ਕਰ ਰਹੇ ਹਾਂ, ਸਾਡੀ ਸੇਵਾ 365 ਦਿਨ ਆਲਵੇਜ਼ ਹਾਜ਼ਰ ਹੈ। ਮਿਸ਼ਨ ਸੇਵਾ ਜਥਾ ਸਾਡੀ ਦੁੱਗਰੀ ਜਥੇਬੰਦੀ ਦਾ ਨਾਮ ਹੈ। ਜੇ ਕੋਈ ਵੀਰ ਸਾਡੇ ਨਾਲ ਜੁੜਨਾ ਚਾਹੁੰਦਾ ਤੇ ਹਮੇਸ਼ਾ ਅਸੀਂ ਹਾਜ਼ਰ ਹਾਂ, ਸਾਡੇ ਨਾਲ ਜੁੜ ਸਕਦਾ।
ਗੁਰੂ ਦੇ ਕਹਿ ਲਈਏ ਕਿ ਗੁਰੂ ਸਿੰਘ ਤਿਆਰ ਬਰ ਤਿਆਰ ਨੇ।
ਅਸੀਂ 365 ਦਿਨ ਆਲਵੇਜ਼ ਸੇਵਾ ਲਈ ਹਾਜ਼ਰ ਹਾਂ। ਸਾਡੇ ਨਾਲ ਹਮੇਸ਼ਾ ਤੁਸੀਂ ਕੋਈ ਵੀ ਸੇਵਾ ਜੇ ਤੁਸੀਂ ਕਰੋਗੇ ਤੇ ਜਾਂ ਸਾਨੂੰ ਸਹਿਯੋਗ ਦਿਓਗੇ, ਅਸੀਂ ਹਮੇਸ਼ਾ ਆਲਵੇਜ਼ ਨਾਲ।
ਸੰਗਤਾਂ ਦੀ ਚੜ੍ਹਦੀ ਕਲਾ ਦੇ ਲਈ ਇੱਕ ਜੈਕਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਜ਼ਰੂਰ ਇੱਕ ਬੇਨਤੀ ਕਰੂੰਗਾ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜ਼ਰੂਰ ਚਰਨ ਪਾਓ, ਸਾਹਿਬਜ਼ਾਦਿਆਂ ਜੀ ਨੂੰ ਸੱਚੀ ਸ਼ਰਧਾਂਜਲੀ ਇਹੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਵੀਰ ਜਿਨ੍ਹਾਂ ਨੇ ਬੜਾ ਹੀ ਬਖੂਬੀ ਇਹ ਦੱਸਿਆ ਕਿ ਜਿਹੜੇ ਵੀ ਲੰਗਰ ਤੇ ਹਰ ਤਰੀਕੇ ਦੇ ਸੰਗਤ ਲਾਉਂਦੀ ਆ, ਆਪਦੀ ਪ੍ਰੇਮ ਭਾਵਨਾ ਕੀ, ਜਿਹਨੇ ਜਿਹਨੂੰ ਠੀਕ ਲੱਗਦਾ ਉਹ ਲੰਗਰ ਆਪਦਾ ਲਗਾਉਂਦਾ ਹੈ। ਪਰ ਇਹਨਾਂ ਵੱਲੋਂ ਜਿਹੜਾ ਇਨੀਸ਼ੀਏਟਿਵ, ਇਹ ਪਹਿਲ ਕਦਮੀ ਕੀਤੀ ਗਈ ਹੈ ਕਿ ਗੱਡੀਆਂ ਨੂੰ ਉਹਨਾਂ ਦੇ ਘਰਾਂ ਤੱਕ ਸਹੀ ਸਲਾਮਤ ਪਹੁੰਚਾਉਣਾ, ਕੋਈ ਟੈਕਨੀਕਲ ਪ੍ਰੋਬਲਮ ਆਉਂਦੀ ਹੈ, ਕੋਈ ਛੋਟੀ ਮੋਟੀ ਪ੍ਰੋਬਲਮ ਆਉਂਦੀ ਹੈ। ਨਾਲ ਇਹਨਾਂ ਨੇ ਇਹ ਵੀ ਕਿਹਾ ਕਿ 1500 ਤੱਕ ਖਰਚਾ ਹੋ ਜਾਂਦਾ, ਉਹ ਵੀ ਅਸੀਂ ਕਰਨ ਨੂੰ ਤਿਆਰ ਹਾਂ ਤੇ ਅਸੀਂ ਅੱਗੇ ਤੋਂ ਵੀ ਇਸ ਪਹਿਲ ਕਦਮੀ ਨੂੰ ਲੈ ਕੇ 365 ਦਿਨ ਤਿਆਰ ਰਹਾਂਗੇ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਕੁਲਵੰਤ ਸਿੰਘ ਸਨੌੜਵੀ, Ludhiana live.